ਹਾਂਜੀ ਯਾਰ, ਕੀ ਹਾਲ ਚਾਲ ਸਾਰੇ ਦੋਸਤਾਂ ਮਿੱਤਰਾਂ, ਮੇਰੀ ਗੱਲ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਲਓ ਵੀ ਮਿੱਤਰੋ, ਬੱਚੇ ਆਪਾਂ ਚੱਲ ਕੇ ਡੰਮਨੇ ਆ ਤੇ ਆਪਣੀ ਨਾ ਕਬੂਤਰੀ ਬਈ ਚਾਰਾਂ ਦਿਨਾਂ ਬਾਅਦ ਵਾਪਸ ਆ ਗਈ ਆ। ਕਿੱਧਰ ਚੱਲ ਗਏ? ਆ ਰਹੀ ਆ ਦੀ ਆਹ ਫੜ ਲਈ ਬਈ, ਬਾਹਰ ਚੱਲ ਕੇ ਦਿਖਾਉਣਾ ਇੱਕ ਵਾਰ। ਤੇਰਾ ਮੁਰਗੀਆਂ ਬਈ ਛੱਡ ਦੇ, ਆਹ ਫੜ ਲਈ ਕਬੂਤਰੀ, ਦਿਖਾਉਣਾ ਇੱਕ ਮਿੰਟ। ਆ ਜੀ ਬਈ, ਮਿੱਟੀ ਜੀ ਸਿੱਟਤੀ ਸੀ ਆਪਾਂ, ਦੇਖ ਲਓ ਸੁੱਕੀ ਪਈ ਆ ਪੂਰੀ ਰੋੜੇ। ਆ ਰਹੀਆਂ ਆਪਣੀਆਂ ਮੁਰਗੀਆਂ ਤੇ ਆ ਰਹੀ ਆਪਣੀ ਕਬੂਤਰੀ ਬਈ, ਕਬੂਤਰੀ ਕਬੂਤਰੀ ਆਹ ਸੀਗੀ ਬਈ ਪਜਾਮੀ ਮੌਜੀ, ਇਹ ਪੈਰਾਂ ਤੇ ਮੌਜ ਫੜ ਚੁੱਕ ਇੱਕ ਆ ਰਿਹਾ ਪੈਰਾਂ ਤੇ ਮੌਜ ਆ, ਠੀਕ ਆ। ਇਹ ਬਾਈ ਤੁਹਾਨੂੰ ਦੱਸਿਆ ਨਾ, ਦੋ ਨਿਕਲੇ ਸੀ, ਇੱਕ ਆਪਣਾ ਗਾਂਡੂ kabootar, ਇੱਕ ਇਹ। ਤੇ ਬਾਈ ਚਾਰਾਂ ਦਿਨਾਂ ਬਾਅਦ ਇਹ ਨਾ ਛਤਰੀ ਤੇ ਆ ਕੇ ਬਹਿ ਗਈ ਕਿਤੇ, ਤੇ ਮੈਂ ਲਾਂਭ ਗਿਆ ਹੋਇਆ ਸੀਗਾ ਤੇ ਭਾਪੇ ਨੇ ਮੈਨੂੰ ਫੋਨ ਲਾਇਆ, ਕਹਿੰਦਾ ਜਾਨਵਰ ਕੋਈ ਛਤਰੀ ਤੇ ਬੈਠਾ? ਮੈਂ ਕਿਹਾ ਨਹੀਂ। ਤੇ ਛੱਡਿਆ ਕਹਿੰਦਾ? ਮੈਂ ਕਿਹਾ ਨਹੀਂ ਯਾਰ। ਤੇ ਉਹ ਮੈਂ ਉਹਨਾਂ ਨੂੰ ਫੋਨ ਲਾਇਆ, ਉਹ ਕਹਿੰਦਾ ਪਿਆ ਮੌਜੀ, ਮੈਂ ਕਿਹਾ ਤਾੜ ਲਾ। ਤੇ ਬਈ ਆ ਗਈ ਵਾਪਸ, ਵਧਾਈਆਂ ਸਾਰਿਆਂ ਨੂੰ, ਚਾਰਾਂ ਦਿਨਾਂ ਬਾਅਦ ਵਾਪਸ ਆਈ ਆ। ਦੇਖ ਨਸਲ ਦਾ ਐ ਹੁੰਦਾ ਬਈ, ਪਤਾ ਨਹੀਂ ਰੱਬ ਜਾਣੇ ਕਿਸੇ ਨੇ ਫੜ ਲਈ ਸੀ, ਘਰੇ ਆ ਗਈ ਤੇ ਪਤਾ ਨਹੀਂ ਤਾਂ ਕੋਠੀਆਂ ਕਾਠੀਆਂ ਤੇ ਦਿਨ ਰਹਿ ਰੂ ਕੇ ਆਈ ਆ। ਆਹ ਸੀਗੀ ਯੱਕੋ, ਇਹਨੂੰ ਛੱਡ ਦਿੰਨੇ ਆਪਾਂ, ਚੱਲ। ਤੇ ਆਹ ਦੇਖ ਲਓ ਬਾਈ ਸਾਰੇ kabootar. ਤੇ ਆਪਾਂ ਨਾ ਮਾਮਟੀ ਦੀ ਕਰਾਂਗੇ ਬਾਈ ਸਫਾਈ, ਸਫਾਈ ਆਪਾਂ ਕਰਾਂਗੇ ਦੋ ਦਿਨ ਰੁਕ ਕੇ ਬਸ। ਆਪਾਂ ਨਾ ਸਾਰੇ kabootar ਕਬੂਤਰੀਆਂ ਦੇ ਜੋੜੇ ਪਾੜ ਦਾਂਗੇ, ਜਿਨ੍ਹਾਂ ਦੇ ਬੱਚੇ ਕੱਢਣ ਵਾਲੇ ਆਂਡੇ ਉਂਡੇ ਦੇ ਆਸੇ ਪਾਸੇ ਧਰੇ ਨੇ, ਜਿਵੇਂ ਉਹ ਲਾਲ ਸਰੀ ਬੈਠੀ ਆ, ਦੇਖੋ ਇੱਧਰ ਆਹ ਲਾਲ ਸਰੀ ਬੈਠੀ ਇਹਦੇ 'ਚ ਕੁੰਡੇ 'ਚ, ਜਿਨ੍ਹਾਂ ਦੇ ਵਿੱਚ ਬੱਚੇ ਬਣੇ ਹੋਏ ਉਹ ਆਪਾਂ ਜੋੜੇ ਬਾਹਰ ਕੱਢ ਲਾਂਗੇ, ਛੱਡ ਲਾਂਗੇ, ਜਾਂ ਡੋਲੀ ਦੇ ਵਿੱਚ ਹੀ ਕੋਈ ਐਡਜਸਟਮੈਂਟ ਕਰ ਦਾਂਗੇ ਜਾਂ ਖੁੱਡੇ 'ਚ ਛੱਡ ਦਾਂਗੇ ਇਹਨਾਂ ਨੂੰ। ਬਾਕੀ ਸਾਰੇ ਆਪਾਂ ਇਹਦੇ ਵਿੱਚ ਕਰਕੇ ਤੇ ਸਫਾਈ ਕਰ ਦੇਣੀ ਹੈ ਮਿੰਟੋ ਮਿੰਟੀ, ਠੀਕ ਹੈ ਜੀ। ਚਲੋ ਬਈ ਚੱਲ ਕੇ ਬੱਚੇ ਛੱਡ ਗਏ, ਇਹ ਤਾਂ ਇੰਜੋਏ ਕਰਦੇ ਆ, ਉੱਡਦੇ ਫਿਰਦੇ ਰਹਿਣ ਦੋ ਇਹਨਾਂ ਨੂੰ। ਮੁਰਗੀਆਂ ਵੀ ਪਾਣੀ ਪੀ ਲੈਣਗੀਆਂ ਤੇ ਉਹਨਾਂ ਟਾਈਮ ਆਹ ਲਓ। ਆਓ ਜੀ ਖੁੱਡਾ ਖੋਲ ਲਿਆ ਬਈ। ਹੁਣ ਪਤਾ ਇਹਨਾਂ ਨੂੰ ਪਤਾ ਸਾਰਿਆਂ ਨੂੰ। ਆਹ ਕੀ ਕਾਲਾ kabootar ਸੀ ਗੋਲਾ ਲੱਗਦਾ ਤਾਂ ਕਾਲਾ ਹੀ ਆ, ਉਹ ਜਾ ਕੇ ਰਹਿ ਪਿਆ। ਚਲੋ ਕੋਈ ਚੱਕਰ ਨਹੀਂ। ਤੇ ਪਾਪੇ ਨੇ ਨਹੀਂ ਅੱਜ ਛੱਡੇ, ਆਪਾਂ ਛੱਡਦੇ ਆਂ। ਛਤਰੀਆਂ ਆਹ ਲਿਖੋ, ਇੱਕ ਇੱਧਰ ਲੱਗੀ ਛੋਟੀ, ਇੱਕ ਉੱਧਰ ਲੱਗੀ ਤੇ ਇੱਕ ਥੱਲੇ ਪਈ ਆ, ਇੱਕ ਜਾਲ ਲੱਗਿਆ। ਤੇ ਉਹ ਉਹਦੇ kabootar ਤਾਂ ਹੋਰ ਵੀ ਖਿਡਾਰੀਆਂ ਨੇ ਉਡਾਤੇ ਆ। ਆਹ ਦੇਖੋ ਇੱਧਰ ਉੱਡੇ ਫਿਰਦੇ ਨੇ।
ਲਓ ਕਰੋ ਚੈੱਕ, ਆ ਦੇ ਆਹ ਦੇ ਫਿਰਦੇ, ਆਹ ਦੇ ਆਹ ਦੇ ਆਹ ਦੇ। ਚਲੋ ਬਈ ਸਾਰਿਆਂ ਨੇ ਛੱਡ ਤੇ, ਆਪਾਂ ਕਿਉਂ ਪਿੱਛੇ ਰਹੀਏ, ਆਪਾਂ ਵੀ ਬਾਹਰ ਕੱਢ ਦਈਏ। ਦੇਖ ਲਓ ਇੱਧਰ ਸਾਰੇ ਕਿਵੇਂ ਬੈਠੇ ਲੈ, ਆਹ ਸਾਰੇ ਬੱਚੇ ਉੱਡਦੇ ਬਈ ਆਪਣੇ ਸਾਰੇ ਜਿੰਨੇ ਵੀ ਥੱਲੇ ਬੈਠੇ ਆ, ਕੁਛ ਤਾਂ ਵੀ ਬੈਠੇ ਆ। ਇਹਨਾਂ ਦੇ ਵਿੱਚ ਨਾ ਦੋ ਨਵੇਂ ਆ, ਉਹ ਵੀ ਛੱਡ ਦੇਣੇ ਅੱਜ ਆਪਾਂ। ਦੋ ਨਵੇਂ ਆ ਕਿਹੜੇ ਉਹ ਤੁਹਾਨੂੰ ਮੈਂ ਦਿਖਾਉਣਾ ਇੱਕ ਮਿੰਟ। ਬਾਕੀ ਸਿਹਤ ਦੇਖ ਕੇ ਛੱਡਾਂਗੇ ਆਪਾਂ, ਐ ਨਹੀਂ ਛੱਡਦੇ। ਚਲੋ ਬੂ ਜੀ, ਚਲੋ ਜੀ, ਚਲੋ ਜੀ, ਚਲੋ ਜੀ, ਚਲੋ ਜੀ। ਓਹੋ ਨਵਾਂ ਇੱਕ ਤਾਰ ਆ ਬਈ ਚੀਨਣ ਜਿਹਾ, ਆਹ ਦੇ ਜੀ ਤੇ ਉਂਗਲ ਆ, ਇਹਦੇ ਇੱਕ ਪਾਸੇ ਡੰਡਾ ਮਾਰਿਆ। ਤੇ ਇੱਕ ਬੱਚਾ ਆਪਣਾ ਆ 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 ਉਹ ਸਾਹਮਣੇ ਬੈਠਾ, ਸਾਹਮਣੇ ਕੰਧ ਨਾਲ, ਇਹ ਆਹ ਵਾਲਾ ਜੀ ਟੈਂਟ ਤੇ ਉਂਗਲ ਲਾਈ ਆਹ ਦੀ। ਠੀਕ ਹੈ ਜੀ, ਚਲੋ ਮੁੰਡਿਓ ਜਾ ਭਾਜੋ। ਓਏ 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 ਕੋਈ ਹੋਰ ਨਾ ਨਿਕਲ ਜੇ। ਵੈਸੇ ਆਦਤ ਤਾਂ ਇਹਨਾਂ ਦੀ ਚੰਗੀ ਆ। ਜੋੜਾ ਜੋੜਾ ਤਾਂ ਬੈਠਾ ਵਾ, ਬਾਕੀ ਚੱਲਣ ਦੋ। ਚਲੋ ਜੀ, ਚਲੋ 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 ਚੱਲ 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 ਚੱਲ, ਤੂੰ ਵੀ ਚੱਲ, ਤੂੰ ਨਹੀਂ ਆਣਾ। ਦੋ ਤਿੰਨ ਹੋਰ ਭੇਜ ਦੇ। ਆ ਰਿਹਾ ਬਈ ਨਵਾਂ ਇੱਕ ਤਾਂ ਛੱਡਣਾ ਦੇ। ਠੀਕ ਹੈ, ਇਹਦੇ ਹ ਮਾਰਿਆ ਹਰਾ ਡੰਡਾ ਇੱਕ ਪਾਸੇ, ਇਹ ਆਪਾਂ ਬਾਅਦ ਚ ਫੜਦੇ ਆਂ, ਪਹਿਲਾਂ ਇਹਨਾਂ ਨੂੰ ਕੱਢ ਦਈਏ। ਚਲੋ ਯਾਰ ਤੁਹਾਨੂੰ ਸਮਝ ਹੀ ਨਹੀਂ ਲੱਗੀ। ਚੱਲ ਆ ਲੈ, ਉਹ ਤਾਂ ਨਵਾਂ ਇੱਕ ਨਿਕਲ ਹੀ ਗਿਆ ਬਈ ਆਪਦੇ ਆਪ। ਆ ਬਹਿ ਗਏ ਜਾਲ ਤੇ, ਆ ਤੇਰਾ ਆ ਦੋ ਤਿੰਨ ਉੱਡ ਹੀ ਗਏ। ਚੱਲ ਤੂੰ ਵੀ, ਚੱਲ ਚੱਲ ਚੱਲ। ਤੇ ਆ ਰਹਿ ਗਿਆ ਇੱਕ ਆਪਣੇ ਡੰਡੇ ਵਾਲਾ ਕੱਲਾ। ਓਏ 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 ਓਏ, ਉਹ ਚੱਲ ਗਿਆ। ਤੇ ਆਹ ਬੱਚਾ ਇਹ ਛੋਟਾ ਬਾਈ, ਇਹਨਾਂ ਨੂੰ ਰਹਿਣ ਦੇਗੇ ਆਪਾਂ। ਚੱਲ ਉੱਡ ਗਏ ਬਈ ਸਾਰੇ ਆਪੇ ਹੀ। ਮੈਂ ਤਾਂ ਕੁਛ ਨਹੀਂ ਕੀਤਾ, ਹੁਣ ਇਹਨਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਸਾਡੇ ਨਾਲ ਹੀ ਹੋਣੀ ਆ। ਮੈਂ ਬਾਹਰ ਕੱਢ ਦਿੰਦਾ ਵਾਂ। ਵੈਸੇ ਹੁਣ ਬਾਹਰ ਵੀ ਤੁਹਾਡੇ ਸਾਹਮਣੇ ਆਪ ਹੀ ਨਿਕਲ ਗਿਆ ਅੱਜ। ਚਲੋ ਜੀ, ਟਾਈਮਿੰਗ ਸਿਆਣੇ ਹੁੰਦੇ ਜਾਨਵਰ, ਆਪੇ ਹੀ ਪਤਾ ਲੱਗ ਜਾਂਦੀ ਇਹਨਾਂ ਨੂੰ ਹੌਲੀ ਹੌਲੀ ਕੀ ਹੋਣਾ ਸਾਡੇ ਨਾਲ, ਕੀ ਕਰਦੇ ਆ। ਇਹਨਾਂ ਨੂੰ ਵੀ ਕਹਿ ਦਿੰਦੇ ਆਪਾਂ। ਆ ਰਿਹਾ ਬਾਈ ਨਵਾਂ ਬੱਚਾ ਜਿਹੜਾ ਛੱਡਣਾ ਆਪਾਂ, ਇਹ ਆਪਾਂ ਉਡਾਉਣਾ ਪਹਿਲੇ ਦਿਨ। ਇਹਦਾ ਰੰਗ ਵੀ ਤੁਹਾਨੂੰ ਦਿਖਾਵਾਂ ਮੈਂ। ਰੰਗ ਇਹਦੇ ਬਾਈ ਆਹ ਮਾਰਿਆ ਡੰਡਾ ਇਹਦੇ, ਓਏ ਓਏ ਉਹ ਵੀਰੇ ਇੱਕ ਪਾਸੇ ਡੰਡਾ ਮਾਰਿਆ ਖੱਬੇ ਪਾਸੇ, ਆਹ ਛੱਡਾਂਗੇ। ਲੈ ਚੱਕੋ ਜੀ, ਉੜਦਾ ਹੈ ਬਰੀਕ ਜਿਹਾ, ਉਹੀ ਲੱਗਦਾ ਤੁਹਾਨੂੰ। ਦੇਖਿਓ ਇਧਰ ਵੇਖੋ, ਆਹ ਸੀ ਨਾ, ਆਹ ਦੇਖਿਓ ਉੱਡ ਗਿਆ ਨਾ। ਪੰਜ ਛੇ ਰਹਿੰਦੇ ਸੀ ਉੱਡਣ। ਆਹ ਵੇਖੋ ਛੋਟਾ ਕਾਲ ਕਾਂਤਾ ਆ, ਆਹ ਦੇ ਮੂਹਰੇ ਆਉਂਦਾ ਨਾ ਜਿਹੜਾ, ਆਹ ਦੇ ਆ ਜਾਂਦਾ ਕਾਲ ਕਾਂਤਰਾ, ਇਹਦੇ ਉੱਤੇ ਡੰਡੇ ਵਾਲਾ ਆਹ ਆਉਂਦੇ ਆ ਇਹਦੇ। ਚਲੋ ਬਈ ਆ ਵੀ ਛਤਰੀ ਆਪਾਂ ਲਾ ਦਿੰਨੇ ਆ, ਜਿਹੜੇ ਨੇ ਜੀਤੇ ਬਹਿਣਾ ਬਹਿ ਜੂਗਾ। ਆ ਜਾਂਦਾ ਡੰਡੇ ਵਾਲਾ ਕੱਲਾ ਹੀ ਆ ਦੇ। ਲਓ ਬਈ ਇੱਕ ਛਤਰੀ, ਜਾਲ, ਛਤਰੀ, ਛਤਰੀ। ਹੁਣ ਤੁਹਾਨੂੰ ਇੱਧਰਲੇ ਵੀ ਅਪਡੇਟ ਦੇਵਾਂ। ਇੱਧਰ ਬਾਈ ਮੇਰੇ ਹਿਸਾਬ ਨਾਲ ਭੂਰੀ ਨੇ ਆਂਡਾ ਰੱਖ ਲਿਆ, ਦੇਖਦੇ ਹਾਂ ਆਪਾਂ। ਬੈਠੀ ਜਾਂਦੇ ਸੀ ਕੱਲ, ਚੈੱਕ ਕਰ ਲੈਨੇ, ਕੋਈ ਚੱਕਰ ਨਹੀਂ। ਇੱਧਰ ਤਾਂ ਦੋਨੇ ਆਂਡੇ ਆ, ਠੀਕ ਹੈ ਜੀ, ਆ ਪਏ ਆ। ਤੇ ਉਧਰ ਉਹ ਵੇ ਇੱਕ ਆਂਡਾ ਕਿਹਾ ਸੀ ਨਾ ਮੈਂ ਤੁਹਾਨੂੰ, ਇਹਦਾ ਇਹ। ਚੱਲ ਉਧਰ ਭੂਰਨੇ ਜਾਈ ਮਾੜਾ ਜਿਹਾ, ਜਾਈ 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 ਮਾੜਾ ਜਿਹਾ। ਆ ਗਿਆ ਆ ਗਿਆ, ਐਂ ਵੀ ਡਰ ਇਹਦਾ, ਡਰਦੀ ਬਹੁਤ ਆ। ਇੰਨਾ ਨਹੀਂ ਬਈ ਤੇਰੇ ਪਤਾ ਨਹੀਂ ਕੀ ਚੱਕਰ ਆ। ਧਰ ਲਓ ਯਾਰ ਤੁਸੀਂ ਵੀ। ਭੂਰੀ ਨੇ ਤਾਂ ਪਹਿਲਾ ਨੰਬਰ ਲੈ ਲਿਆ। ਬਾਕੀ ਦੇਖ ਲਓ ਬਈ ਖੁੱਡਾ ਹੁਣ ਜਮਾ ਸੁੱਕਾ ਹੋਇਆ ਜਮਾ, ਦੇਖੋ। ਤੇ ਬਾਈ ਨੀਟ ਐਂਡ ਕਲੀਨ ਵੀ ਹੈ, ਬਿੱਠ ਜਿਹੜੀ ਮਾਰਦੇ ਨਾ ਸੁੱਕ ਜਾਂਦੀ ਨਾਲ ਦੀ ਨਾਲ ਹੀ, ਕੋਈ ਇੱਧਰ ਕਚਰੇ ਵਾਲਾ ਕੰਮ ਨਹੀਂ ਤੁਹਾਡੇ ਸਾਹਮਣੇ ਆ। ਬਸ ਇਹਨਾਂ ਨੂੰ ਦਾਣੇ ਪਾਈ ਦੇ, ਕੁੱਜੀ ਭਰ ਕੇ ਰੱਖ ਦਈਦੀ ਆ, ਓਕੇ ਆ ਕੰਮ। ਆਹ ਦੇਖ ਲਓ, ਭੂਰ ਗਏ, ਧਰ ਲਿਆ ਅੰਡਾ ਉੱਥੇ, ਲੈ ਲਿਆ ਨੰਬਰ। ਇਹਨਾਂ ਨੇ ਨਹੀਂ ਬਾਈ ਧਰੇ, ਚਲੋ ਕੋਈ ਚੱਕਰ ਨਹੀਂ। ਭੂਰੀ ਨੇ ਪਹਿਲਾ ਸਥਾਨ ਪ੍ਰਾਪਤ ਕੀਤਾ। ਇੰਨਾ ਬੱਚਾ ਨਾ ਆ ਆਉਂਦਾ, ਹਾ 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 ਹਾ, ਆਇਆ ਆਇਆ ਆ ਗਿਆ, ਹਾ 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 ਹਾ, ਆਇਆ ਆਇਆ ਆਇਆ। ਆਹ ਦੇਖੋ ਇਧਰ, ਆਹ ਬਹਿ ਗਿਆ ਨਾ ਛਤਰੀ ਤੇ। ਬਾਈ ਮੈਂ ਇਕੱਲੀ ਆਵਾਜ਼ ਹੀ ਮਾਰੀ, ਜਾਨਵਰ ਕੋਈ ਨਹੀਂ ਬੈਠਾ ਹਜੇ ਤੱਕ ਛਤਰੀ ਤੇ, ਸਾਰਿਆਂ ਖਾਲੀ ਆ। ਆਹ ਆ ਕੇ ਬਹਿ ਗਿਆ। ਇਹ ਹੁੰਦੀ ਨਸਲ ਬਾਈ। ਬਾਕੀ ਡਰ ਚੋਂ ਨਹੀਂ ਛੇਤੀ ਕੋਈ ਬੱਚਾ ਜਾਂਦਾ ਹੁੰਦਾ, ਪਰ ਜਿਹੜਾ ਬੇ ਬੇਨਸਲਾ ਹੋਵੇ ਨਾ ਤੇ ਉਹਨੂੰ ਡਰ ਵੀ ਕੀ ਕਰੇ। ਠੀਕ ਹੈ ਜੀ, ਐ ਹੁੰਦੀ ਗੱਲ। ਤੇ ਡੰਡੇ ਵਾਲਾ ਹੋ ਜਾਂਦਾ ਵਿਚਾਲੇ ਸੈਂਟਰ 'ਚ ਆ ਜਾਂਦਾ ਆ ਤੇ। ਤੇ ਇਹਨਾਂ ਦੇ ਵਿੱਚੋਂ ਬਾਈ ਆਹ ਬੱਚਾ ਤੇ ਉਹ ਬੱਚਾ ਤਾਂ ਛੇਤੀ ਉੱਡਣ ਲੱਗ ਜਾਣਗੇ, ਆਹ ਤੇ ਮਗਰਲੇ ਦੋਨੇ। ਆਹ ਬੱਚੇ 'ਚ ਥੋੜੀ ਦਿੱਕਤ ਆ ਹਜੇ, ਇਹਦੀ ਹੈਗੀ ਆ ਹੱਡੀ ਕਮਜ਼ੋਰ ਆ ਥੋੜਾ ਜਿਹਾ, ਇਹਨੂੰ ਦਿੰਨੇ ਹੁੰਨੇ ਛੋਲੇ ਤੇ ਉਹ ਠੀਕ ਆ ਬੱਚਾ, ਐਕਟਿਵ ਆ। ਤੇ ਉਹ ਆਪਣੇ ਜੋੜੇ ਨੇ ਆਂਡੇ ਹਜੇ ਨਹੀਂ ਧਰੇ, ਲੇਟ ਆ ਥੋੜਾ ਜਿਹਾ ਕੰਮ ਇਹਨਾਂ ਦਾ, ਧਰ ਲੈਣਗੇ ਜਲਦੀ। ਠੀਕ ਆ ਬਈ। ਤੇ ਉਹ ਦੋ ਹੁਣ ਆਪਣੀ ਡਾਰ ਦੇ ਵਿੱਚ ਸ਼ਾਮਲ ਹੋ ਜਾਣਗੇ ਮਗਰਲੇ, ਉਹ ਦਸ ਕੁ ਦਿਨਾਂ ਤੱਕ ਉੱਡਣ ਲੱਗ ਜਾਣਗੇ, ਦਸ ਕੁ ਦਿਨ ਲੱਗਣਗੇ ਉਹਨਾਂ ਨੂੰ ਹਜੇ। ਤੇ ਉਹਨਾਂ ਟਾਈਮ ਆਪਾਂ ਅੰਦਰ ਹੀ ਰੱਖਦੇ ਹੁੰਦੇ, ਜਾਲ 'ਚ ਪਾ ਦਿੰਦੇ ਹੁੰਦੇ ਸਵੇਰੇ ਸ਼ਾਮ ਘੰਟਾ ਘੰਟਾ ਬਸ, ਓਕੇ ਰਿਪੋਰਟਾਂ। ਹੁਣ ਇਹਨਾਂ ਨੂੰ ਪੰਜਾਂ ਨੂੰ ਹੀ ਆਪਾਂ ਜਾਲ 'ਚ ਪਾ ਦਿੰਨੇ ਆ। ਇਹਨੂੰ ਵੀ ਲਾ ਲੈਂਦੇ ਆਪਾਂ। ਕਿੱਧਰ ਗਿਆ? ਉੱਡ ਗਿਆ ਦੁਬਾਰਾ। ਆ ਬੈਠਾ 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 ਇੱਥੇ, ਇਹਨੂੰ ਮੈਂ ਤਾੜਦਾ ਇੱਕ ਮਿੰਟ ਬਾਈ। ਤਿੰਨੇ ਬੱਚਿਆਂ ਨੂੰ ਛੋਲੇ ਦੇ ਕੇ ਤੇ ਓਕੇ ਬਾਈ ਪਾ ਤੇ ਜਾਲ 'ਚ। ਆਹ ਫਿਰਦੇ ਸਾਰੇ ਬੱਚੇ ਤੇ ਆਹ ਫਿਰਦਾ ਆਪਣਾ ਗੁਲਾਬੀ ਕੰਤ ਵਾਲਾ ਜਿਹੜਾ ਵਿੱਚੋਂ ਨਿਕਲ ਗਿਆ ਸੀ, ਇਹਨੂੰ ਹੁਣ ਮੈਂ ਗੈਰ ਨਹੀਂ ਲੱਗ ਗਿਆ ਫਿਰ। ਠੀਕ ਹੈ ਜੀ, ਉਹ ਤਾਂ ਹੁਣ ਇਹ ਸਿੱਧੇ ਛਤਰੀ ਤੇ ਆ ਜਾਂਦਾ ਬਸ, ਨੈਤੀ ਉੱਡ ਉੱਡ ਲੈਂਦਾ। ਮੈਂ ਕਿਹਾ ਚਲੋ ਇਹਨਾਂ ਨਾਲ ਜਾਮ ਜਾਂ ਨਹੀਂ ਹੁੰਦਾ ਜਾਨਵਰ। ਕਾਲ ਕੰਤ ਨਾਲ ਬਾਈ ਤਾੜਨ ਲੱਗਿਆ ਤੂੰ ਫੇਰ ਉੱਡ ਗਿਆ, ਉਹ ਫਿਰਦਾ ਆ ਵੀਰੇ, ਡਰਦਾ ਬੜਾ ਤਾਂ ਕਰਕੇ। ਚਲੋ ਇਹਨੂੰ ਫਿਰਦਾ ਰਹਿਣ ਦਿਓ। ਤੇ ਇਹ ਵੀਡੀਓ ਤਾਂ ਆਪਾਂ ਇੱਥੇ ਐਂਡ ਕਰ ਦੇਣੀ। ਜਿਹੜੇ ਆਪਣੇ ਚੈਨਲ ਨਾਲ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਇਸ ਵੀਡੀਓ ਕਿੱਦਾਂ ਲੱਗੀ। ਤੇ ਵਧਾਈਆਂ ਬਾਈ ਸਾਰਿਆਂ ਨੂੰ, ਕਬੂਤਰੀ ਆਪਣੀ ਮੁੜ ਆਈ ਹੈ। ਠੀਕ ਹੈ ਜੀ, ਓਕੇ ਮਿੱਤਰੋ, ਇਹਨਾਂ ਨੂੰ ਕੱਢ ਦਾਂਗੇ ਬਾਅਦ ਚ, ਜਦੋਂ ਹੌਲੀ ਹੌਲੀ ਬਹਿਣ ਲੱਗੇ ਨਾਲ ਦੀ ਨਾਲ ਤਾੜੀ ਚੱਲਾਂਗੇ।